ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਿਲਾ ਪੰਜਵਾਂ। ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਰਹਾਉ। ਹੇ ਭਾਈ, ਹਰ ਬੰਦਾ ਪਰਮਾਤਮਾ ਦੇ ਦਰਸ਼ਨ ਦੀ ਭਾਲ ਕਰਦਾ, ਪਰ ਪੂਰੇ ਕਰਮਾਂ ਨਾਲ ਦੀਦਾਰ ਮਿਲਦੇ ਨੇ। ਸਿਆਮ ਸੁੰਦਰ ਤਜ ਨੀਂਦ ਕਿਉ ਆਈ, ਮਹਾ ਮੋਹਣੀ ਦੂਤਾ ਲਾਈ। ਹੇ ਭਾਈ ਦੱਸ, ਪ੍ਰਭੂ ਨੂੰ ਭੁਲਾ ਕੇ ਤੈਨੂੰ ਨੀਂਦ ਕਿਵੇਂ ਆ ਗਈ? ਪ੍ਰੇਮ ਵਿਛੋਹਾ ਕਰਤ ਕਸਾਈ, ਨਿਰਦੈ ਜਨ ਤਿਸ ਦਇਆ ਨ ਪਾਈ। ਪ੍ਰੇਮ ਦੀ ਅਣਹੋਂਦ ਕਰ ਕਸਾਈ ਪੁਣਾ ਅੰਦਰ ਪ੍ਰੇਮ ਦੀ ਅਣਹੋਂਦ ਇਹ ਕਰ ਰਹੀ ਹੈ। ਇਹ ਵਿਛੋੜਾ ਮਾਨੋ ਇੱਕ ਨਿਰਦਈ ਜੀਵ ਹੈ, ਅੰਦਰ ਰਤਾ ਭਰ ਦਇਆ ਨਹੀਂ ਗੀ। ਅਨਕ ਜਨਮ ਬੀਤੀਅਨ ਭਰਮਾਈ, ਕਰ ਵਾਸਨਾ ਦੇਵੈ ਦੁਤਰ ਮਾਈ। ਭਟਕਦਿਆਂ ਭਟਕਦਿਆਂ ਅਨੇਕਾਂ ਜਨਮ ਲੰਘ ਗਏ, ਪਰ ਦੁਤਰ ਮਾਇਆ ਹਿਰਦੇ ਘਰ ਵਿੱਚ ਮੈਨੂੰ ਮਨ ਨੂੰ ਟਿਕਣ ਨਹੀਂ ਦਿੰਦੀ। ਦਿਨ ਰੈਨ ਆਪਣਾ ਕੀਆ ਪਾਈ, ਕਿਸ ਦੋਸ਼ ਨਾ ਦੀਜੈ ਕਿਰਤ ਪਵਾਈ। ਮੈਂ ਦਿਨ ਰਾਤ ਆਪਣੇ ਕਮਾਏ ਦਾ ਫਲ ਭੋਗ ਰਿਹਾ ਵਾਂ, ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਸੁਣ ਸਾਜਨ ਸੰਤ ਜਨ ਭਾਈ, ਚਰਨ ਸ਼ਰਨਾਗਤ ਪਾਈ। ਹੇ ਸੱਜਣ ਭਰਾਓ ਸੁਣੋ, ਹੇ ਨਾਨਕ ਆਖ ਪਰਮਾਤਮਾ ਦੇ ਸੋਹਣੇ ਚਰਨਾਂ ਦੀ ਸ਼ਰਨ ਪਿਆ ਉੱਚੀ ਆਤਮਿਕ ਅਵਸਥਾ ਮਿਲ ਜਾਂਦੀ ਹੈ। ਰਾਗ ਸੂਹੀ ਮਹਿਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤ ਹੀ ਕਾਮ ਨ ਤੌਲ ਹਰ ਜਿਤ ਹਰ ਬਿਸਰਾਇ। ਰਹਾਉ। ਹੈ ਭਾਈ, ਉਹ ਕੁੱਲੀ ਚੰਗੀ ਹੈ ਜਿਹਦੇ 'ਚ ਹਰੀ ਦੇ ਗੁਣ ਗਾਏ ਜਾਂਦੇ ਨੇ, ਤੇ ਉਹ ਮਹਿਲ ਕਿਸੇ ਕੰਮ ਦੇ ਨਹੀਂ ਜਿੱਥੇ ਪਰਮਾਤਮਾ ਭੁੱਲਿਆ ਹੈ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ, ਜਲ ਜਾਓ ਇਹ ਵਡਪਨਾ ਮਾਇਆ ਲਪਟਾਏ। ਸਾਧ ਸੰਗ ਵਿੱਚ ਗਰੀਬੀ ਸਾਰਦਿਆਂ ਆਨੰਦ ਹੈ, ਕਿਉਂਕਿ ਸੰਗਤ 'ਚ ਪਰਮਾਤਮਾ ਚਿੱਤ ਆਉਂਦਾ। ਭਾਈ ਇਹੋ ਜਿਹਾ ਵੱਡਾ ਅਖਾੜਾ ਸੜ ਜਾਏ ਜਿਹੜਾ ਮਨੁੱਖ ਨੂੰ ਚੰਬੜਿਆ, ਜਿਹਦੇ ਕਰਕੇ ਕਰਤਾਰ ਭੁੱਲਿਆ। ਪੀਸਨ ਪੀਸ ਓਢ ਕਾਮਰੀ, ਸੁਖ ਮਨ ਸੰਤੋਖਾਏ, ਐਸੋ ਰਾਜ ਨ ਕਿਤੈ ਕਾਜ ਜਿਤ ਨਾਹ ਤ੍ਰਿਪਤਾਏ। ਗਰੀਬੀ ਵਿੱਚ ਚੱਕੀ ਪੀਹ ਕੇ ਕੰਬਲੀ ਪਹਿਨ ਕੇ ਆਨੰਦ ਪ੍ਰਾਪਤ ਰਹਿੰਦਾ, ਪਰ ਭਾਈ ਇਹੋ ਜਿਹਾ ਰਾਜ ਕਿਸੇ ਕੰਮ ਨਹੀਂ ਜਿਸ ਵਿੱਚ ਮਨੁੱਖ ਮਾਇਆ ਵੱਲੋਂ ਕਦੀ ਰੱਜੇ ਹੀ ਨਾ। ਨਗਨ ਫਿਰਤ ਰੰਗ ਏਕ ਕੈ ਉਹ ਸ਼ੋਭਾ ਪਾਏ, ਪਾਟ ਪਟੰਬਰ ਬਿਰਥਿਆ ਜੇ ਰਚ ਲੋ ਮਾਏ। ਹੇ ਭਾਈ, ਜਿਹੜਾ ਮਨੁੱਖ ਇੱਕ ਪਰਮਾਤਮਾ ਦੇ ਪ੍ਰੇਮ ਵਿੱਚ ਨੰਗਾ ਤੁਰਿਆ ਫਿਰਦਾ, ਸ਼ੋਭਾ ਖੱਟਦਾ। ਰੇਸ਼ਮੀ ਕੱਪੜੇ ਪਹਿਨੇ ਵਿਅਰਥ ਨੇ ਜਿਨ੍ਹਾਂ 'ਚ ਮਸਤ ਰਹਿ ਕੇ ਕਰਤਾਰ ਭੁੱਲਿਆ।
ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਏ। ਸਾ ਸਾ ਸਿਮਰਤ ਰਹਾ, ਨਾਨਕ ਦਾਨ ਪਾਏ। ਹੇ ਭਾਈ, ਜੀਵਾਂ ਨੂੰ ਕੀ ਦੋਸ਼, ਪ੍ਰਭੂ ਆਪ ਹੀ ਸਭ ਕੁਛ ਕਰਦਾ ਹੈ। ਨਾਨਕ ਆਖ ਪ੍ਰਭੂ ਸਭ ਕੁਛ ਤੇਰੇ ਹੱਥ ਹੈ, ਮਿਹਰ ਕਰ, ਤੇਰਾ ਦਾਸ ਤੇਰੇ ਦਰ ਤੋਂ ਦਾਨ ਹਾਸਲ ਕਰ ਲਵੇ। ਸੂਹੀ ਮਹਿਲਾ ਪੰਜਵਾਂ। ਹਰ ਕਾ ਸੰਤ ਪ੍ਰਾਨ ਤਨ ਤਿਸ ਕਾ ਪਨਿਹਾਰਾ, ਭਾਈ ਮੀਤ ਸੁਤ ਸਗਲ ਤੇ ਜੀ ਹੂੰ ਤੇ ਪਿਆਰਾ। ਰਹਾਉ। ਜਿਹੜਾ ਮਨੁੱਖ ਪ੍ਰਭੂ ਦੀ ਭਗਤੀ ਕਰਨ ਵਾਲਾ ਹੈ, ਮਹਾਰਾਜ ਕਹਿਣ ਲੱਗੇ ਮੈਂ ਆਪਣਾ ਤਨ ਉਸ ਦੇ ਹਵਾਲੇ ਕਰ ਦਿਆਂਗਾ, ਭਰਾ ਮਿੱਤਰ ਪੁੱਤਰ ਜਿੰਦ ਨਾਲੋਂ ਮੈਨੂੰ ਪਿਆਰਾ ਲੱਗਦਾ। ਰਹਾਉ। ਕੇਸਾਂ ਕਾ ਕਰ ਬੀਜਣਾ ਸੰਤ ਚੌਰ ਢੁਲਾਵੋ, ਸੀਸ ਨਿਹਾਰੋ ਚਰਨ ਤਲ ਧੂਰ ਮੁਖ ਲਾਵ। ਜੇ ਤੇਰੀ ਮਿਹਰ ਹੋਵੇ ਤਾਂ ਮੈਂ ਕੇਸਾਂ ਦਾ ਪੱਖਾ ਬਣਾ ਕੇ ਸੰਤਾਂ ਨੂੰ ਚੋਰ ਝੁਲਾਉਂਦਾ ਰਹਾਂ, ਮੈਂ ਸੰਤਾਂ ਦੇ ਬਚਨ ਵਚਨਾਂ ਉੱਤੇ ਆਪਣਾ ਸਿਰ ਨਿਵਾਈ ਰੱਖਾਂ। ਮਿਸ਼ਟ ਬਚਨ ਬੇਨਤੀ ਕਰੋ ਦੀਨ ਕੀ ਨਿਆਈ, ਤਜ ਅਭਿਮਾਨ ਸ਼ਰਨੀ ਪਰੋ ਹਰ ਗੁਣ ਨਿਧ ਪਾਈ। ਜੇ ਪ੍ਰਭੂ ਦਇਆ ਕਰੇ ਤੇ ਮੈਂ ਨਿਮਾਣਿਆਂ ਵਾਂਗ ਮਿੱਠੇ ਬੋਲ ਬੋਲ ਕੇ ਬੇਨਤੀ ਕਰਾਂ, ਹੰਕਾਰ ਛੱਡ ਕੇ ਉਸ ਦੀ ਸ਼ਰਨ ਪਿਆ ਰਹਾਂ। ਅਵਲੋਕਨ ਪੁਨਹ ਪੁਨਹ ਕਰੋ ਜਨ ਕਾ ਦਰਸਾਰ, ਅੰਮ੍ਰਿਤ ਬਚਨ ਮਨ ਮੈਂ ਸਿੰਚੋ ਬੰਦੋਂ ਵਾਰ ਵਾਰ। ਹੇ ਭਾਈ ਪ੍ਰਭੂ ਕਿਰਪਾ ਕਰੇ ਮੈਂ ਉਸ ਦੇ ਸੇਵਕ ਦਾ ਦਰਸ਼ਨ ਮੁੜ ਮੁੜ ਵੇਖਦਾ ਰਹਾਂ। ਆਤਮਿਕ ਜੀਵਨ ਦੇਣ ਵਾਲੇ ਸੰਤ ਦੇ ਬਚਨਾਂ ਦਾ ਜਲ ਮੈਂ ਆਪਣੇ ਮਨ ਵਿੱਚ ਸਿੰਜਦਾ ਰਹਾਂ। ਚਿਤਵ ਮਨ ਆਸਾ ਕਰੋ ਜਨ ਕਾ ਸੰਗ ਮੰਗੋ, ਨਾਨਕ ਕੋ ਪ੍ਰਭ ਦਇਆ ਕਰ ਦਾਸ ਚਰਨੀ ਲਾਗੋ। ਹੇ ਪ੍ਰਭੂ, ਮੈਂ ਆਪਣੇ ਮਨ ਵਿੱਚ ਇਹੀ ਅਰਦਾਸ ਕਰਨਾ ਵਾਂ ਕਿ ਤੇਰੇ ਸੇਵਕਾਂ ਦਾ ਸਾਥ ਮੰਗਦਾ ਰਹਾਂ। ਨਾਨਕ ਉੱਤੇ ਮਿਹਰ ਕਰ, ਮੈਂ ਤੇਰੇ ਦਾਸ ਦੇ ਚਰਨੀ ਲੱਗਾ ਰਹਾਂ। ਸੂਹੀ ਮਹਿਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮੈਂ ਪਾਉ, ਰਾਖ ਲਿਓ ਏ ਬਿਖੈ ਜੀਉ ਦੇਹ ਆਪਣਾ ਨਾਉ। ਰਹਾਉ। ਹੇ ਪ੍ਰਭੂ, ਜਿਸ ਮਾਇਆ ਨੇ ਸ੍ਰਿਸ਼ਟੀ ਦੇ ਸਾਰੇ ਦੇਸ਼ ਆਪਣੇ ਪਿਆਰ 'ਚ ਫਸਾਏ ਨੇ, ਉਸ ਮਾਇਆ ਦੇ ਵਸ ਵਿੱਚ ਮੈਂ ਵੀ ਪਿਆ ਵਾਂ। ਪ੍ਰਭੂ ਕਿਰਪਾ ਕਰ, ਨਾਮ ਦੀ ਦਾਤ ਦੇ ਕੇ ਮੈਨੂੰ ਤੁਸੀਂ ਰੱਖ ਲਵੋ। ਰਹਾਉ। ਜਾ ਤੇ ਨਾਹੀ ਕੋ ਸੁਖੀ ਤਾ ਕੈ ਪਾਛੈ ਜਾਉ, ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਵੋ। ਹੇ ਪ੍ਰਭੂ, ਮੈਂ ਵੀ ਉਸ ਮਾਇਆ ਦੇ ਪਿੱਛੇ ਮੁੜ ਮੁੜ ਜਾਨਾ ਹਾਂ ਜਿਸ ਪਾਸੋਂ ਕਦੀ ਕੋਈ ਸੁਖੀ ਨਹੀਂ ਹੋਇਆ। ਮੈਂ ਮੁੜ ਮੁੜ ਉਹਨਾਂ ਪਦਾਰਥਾਂ ਨਾਲ ਚੰਬੜਦਾ ਹਾਂ ਜੋ ਆਖਰ ਸਭਨਾਂ ਨੂੰ ਛੱਡ ਜਾਂਦੇ ਨੇ। ਕਰੋ ਕਿਰਪਾ ਕਰੁਣਾ ਪਤੇ ਤੇਰੇ ਹਰ ਗੁਣ ਗਾਉ, ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਹੇ ਤਰਸ ਦੇ ਮਾਲਕ ਹਰੀ ਮਿਹਰ ਕਰ, ਮੈਂ ਤੇਰੇ ਗੁਣ ਗਾਉਂਦਾ ਰਹਾਂ। ਪ੍ਰਭੂ ਤੇਰੇ ਸੇਵਕ ਨਾਨਕ ਦੀ ਤੇਰੇ ਅੱਗੇ ਹੀ ਬੇਨਤੀ ਕਿ ਸਾਧ ਸੰਗਤ ਹਮੇਸ਼ਾ ਟਿਕਿਆ ਰਹਾਂ।
ਰਾਗ ਸੂਹੀ ਮਹਿਲਾ ਪੰਜਵਾਂ, ਘਰ ਪੰਜਵਾਂ, ਪੜਤਾਲ। Ek Onkar ਸਤਿਗੁਰ ਪ੍ਰਸਾਦ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਜਬ ਮਨ ਗੋਬਿੰਦ ਏਕੈ ਅਵਰ ਨਹੀਂ ਕੋ ਲੇਖੈ। ਸੰਤ ਲਾਗ ਮਨੈ ਛਾੜ ਦੁਬਿਧਾ ਕੀ ਕੁਰੀਆ। ਰਹਾਉ। ਹੇ ਭਾਈ, ਦੁਨੀਆ ਦੀਆਂ ਪ੍ਰੀਤਾਂ ਵਿੱਚੋਂ ਵੱਡੀ ਪ੍ਰੀਤ ਕਿਹੜੀ ਹੈ? ਮਨ ਨੂੰ ਪ੍ਰਭੂ ਨਾਲ ਜੋੜ ਲੈਣਾ। ਹੇ ਮਨ, ਸਿਰਫ ਉਸ ਪ੍ਰਭੂ ਦਾ ਨਾਮ ਜਪਿਆ ਕਰ, ਹੋਰ ਕੋਈ ਉਦਮ ਉਸ ਦੀ ਦਰਗਾਹ 'ਚ ਪ੍ਰਵਾਨ ਨਹੀਂ ਹੁੰਦਾ। ਨਿਰਗੁਣ ਹਰੀਆ ਸਰਗੁਣ ਤਰੀਆ, ਅਨਿਕ ਕੋਠਰੀਆ ਭਿੰਨ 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 ਕਰੀਆ। ਵਿੱਚ ਮਨ ਕੋਟ ਵਰੀਆ, ਨਿਜ ਮੰਦਰ ਪਿਰੀਆ, ਤਾ ਅਨਹਦ ਕਰੀਆ, ਨਹ ਮਰੀਆ ਨਹ ਜਰੀਆ। ਹੇ ਭਾਈ, ਨਿਰਲੇਪ ਪ੍ਰਭੂ ਤ੍ਰੈ ਨੇ ਸੰਸਾਰ ਤ੍ਰੈ ਗੁਣੀ ਬਣਾਇਆ। ਇਸ ਵਿੱਚ ਅਨੇਕਾਂ ਜੀਵ ਕੋਠੀਆਂ ਬਣਾ ਦਿੱਤੀਆਂ ਨੇ, ਮਨ ਨੂੰ ਕੋਤਲ ਬਣਾ ਦਿੱਤਾ। ਹਰੇਕ ਸਰੀਰ ਕੋਠੜੀ 'ਚ ਆਪਣੇ ਮੰਦਰ ਉਹ ਆਪ ਰਹਿੰਦਾ ਹੈ, ਉੱਥੇ ਸਦਾ ਆਨੰਦ ਹੈ। ਉਸ ਪ੍ਰਭੂ ਨਾ ਮੌਤ ਆਉਂਦੀ ਨਾ ਬੁਢਾਪਾ ਹੁੰਦਾ। ਕੀਰਤਨ ਜੁਰੀਆ ਬਹੁ ਬਿਧ ਫਿਰੀਆ, ਪਰ ਕੋ ਹਿਰੀਆ ਬਿਖ ਨਾ ਘਿਰੀਆ। ਅਬ ਸਾਧੂ ਸੰਗ ਪਰੀਆ, ਹਰ ਦੁਆਰੈ ਖਰੀਆ। ਦਰਸ਼ਨ ਕਰੀਆ ਨਾਨਕ ਗੁਰ ਮਿਰੀਆ, ਬਹੁਰ ਨਾ ਫਿਰੀਆ। ਹੇ ਭਾਈ, ਜੀਵ ਪ੍ਰਭੂ ਦੀ ਰਚਨਾ ਵਿੱਚ ਜੁੜਿਆ ਰਹਿੰਦਾ, ਵਿਸ਼ੇ ਵਿਕਾਰਾਂ 'ਚ ਘਿਰਿਆ ਰਹਿੰਦਾ। ਜਦੋਂ ਗੁਰੂ ਦੀ ਸੰਗਤ ਤੇ ਆਉਂਦਾ, ਪ੍ਰਭੂ ਦਰ ਤੇ ਖਲੋਂਦਾ, ਦਰਸ਼ਨ ਕਰਦਾ। ਨਾਨਕ, ਜਿਹੜਾ ਮਨੁੱਖ ਫਿਰ ਗੁਰੂ ਨੂੰ ਮਿਲਦਾ, ਉਹਦਾ ਜਨਮ ਮਰਨ ਦਾ ਗੇੜ ਸਦਾ ਲਈ ਮੁੱਕ ਜਾਂਦਾ। ਸੂਹੀ ਮਹਿਲਾ ਪੰਜਵਾਂ। ਰਾਸ ਮੰਡਲ ਕੀਨੋ ਆਖਾਰਾ, ਸਗਲੋ ਸਾਜ ਰਖਿਓ ਪਾਸਾਰਾ। ਰਹਾਉ। ਹੇ ਭਾਈ, ਸਾਰਾ ਖਲਾਰਾ ਜਗਤ ਦਾ ਪਰਮਾਤਮਾ ਨੇ ਆਪ ਬਣਾ ਰੱਖਿਆ। ਉਸ ਨੇ ਰਾਸ ਮਾਲੀ ਅਖਾੜਾ ਮਾਨੋ ਤਿਆਰ ਕੀਤਾ। ਰਹਾਉ। ਬਹੁ ਰੂਪ ਰੰਗ ਅਪਾਰਾ, ਪੇਖੈ ਖੁਸ਼ੀ ਭੋਗਨ ਹੀ ਕਾਰ। ਹੇ ਭਾਈ, ਕਈ ਕਿਸਮਾਂ ਦੇ ਬੇਅੰਤ ਰੂਪ ਰੰਗ ਨੇ ਜਗਤ ਅਖਾੜੇ 'ਚ। ਪਰਮਾਤਮਾ ਆਪ ਇਸ ਨੂੰ ਖੁਸ਼ੀ ਨਾਲ ਵੇਖਦਾ ਤੇ ਭੋਗ ਭੋਗਦਾ। ਸਭ ਰਸ ਲੈਤ ਬਸਤ ਨਿਰਾਰਾ, ਸਾਰੇ ਰਸ ਮਾਣਦਿਆ ਪ੍ਰਭੂ ਆਪ ਨਿਰਲੇਪ। ਬਰਨ ਚੇ ਨਾਹੀ ਮੁਖ ਨਾ ਮਸਾਰਾ, ਕਹਿ ਨਾ ਜਾਈ ਖੇਲ ਤੁਹਾਰਾ। ਨਾਨਕ ਰੇਣ ਸੰਤ ਚਰਨਾਰਾ। ਪ੍ਰਭੂ ਤੇਰਾ ਕੋਈ ਰੰਗ ਨਹੀਂ, ਕੋਈ ਨਿਸ਼ਾਨ ਨਹੀਂ, ਤੇ ਰਚਿਆ ਜਗਤ ਖੇਲ ਬਿਆਨ ਨਹੀਂ ਹੋ ਸਕਦਾ। ਨਾਨਕ ਆ ਪ੍ਰਭੂ, ਮੈਂ ਤੇਰੇ ਦਰ ਤੋਂ ਸੰਤ ਜਨਾਂ ਦੀ ਧੂੜ ਮੰਗਣਾ ਵਾ। ਸੂਹੀ ਮਹਿਲਾ ਪੰਜਵਾਂ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸੈ ਆਇਆ ਕਿਰਪਾ ਆਇਆ। ਪ੍ਰਭੂ ਮੈਂ ਤੇਰੀ ਸ਼ਰਨ ਆਇਆ ਵਾਂ, ਇਸ ਭਰੋਸੇ ਨਾਲ ਆਇਆ ਕਿ ਤੂੰ ਕਿਰਪਾ ਕਰੇਗਾ। ਜਿਉ ਪਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੈ ਪਠਾਇਆ। ਰਹਾਉ। ਹੇ ਮਾਲਕ, ਜਿਵੇਂ ਤੈਨੂੰ ਚੰਗਾ ਲੱਗਦਾ ਮੇਰੀ ਰੱਖਿਆ ਕਰ, ਮੈਨੂੰ ਤੇਰੇ ਦਰ ਤੇ ਗੁਰੂ ਨੇ ਭੇਜਿਆ।
ਮਹਾ ਦੁਤਰ ਮਾਇਆ ਜੈਸੇ ਭਵਨ ਚੁਲਾਇਆ। ਹੇ ਪ੍ਰਭੂ, ਤੇਰੀ ਰਚੀ ਮਾਇਆ ਵੱਡਾ ਸਮੁੰਦਰ ਹੈ, ਪਾਰ ਲੰਘਣਾ ਔਖਾ ਹੈ, ਹਵਾ ਧੱਕੇ ਮਾਰਦੀ ਹੈ। ਸੁਨ ਸੁਨ ਹੀ ਡਰਾਇਆ ਕਰਰੋ ਧਰਮਰਾਇਆ। ਮੈਂ ਸੁਣ ਸੁਣ ਕੇ ਡਰ ਰਿਹਾ ਵਾਂ, ਧਰਮਰਾਜ ਬੜਾ ਕਰੜਾ ਹਾਕਮ ਹੈ। ਗਰੇ ਅੰਧ ਕੋ ਪਾਇਆ ਪਾਵਕ ਸਗਰਾਇਆ। ਪ੍ਰਭੂ, ਸੰਸਾਰ ਇੱਕ ਅੰਨ੍ਹਾ ਖੂਹ ਹੈ, ਇਸ ਵਿੱਚ ਸਾਰੀ ਤ੍ਰਿਸ਼ਨਾ ਦੀ ਅੱਗ ਹੀ ਅੱਗ ਹੈ। ਗਈ ਓਟ ਸਾਧਾਇਆ ਨਾਨਕ ਹਰਿ ਧਿਆਇਆ। ਪ੍ਰਭੂ, ਜਦੋਂ ਮੈਂ ਗੁਰੂ ਦਾ ਆਸਰਾ ਲਿਆ, ਨਾਨਕ ਪਰਮਾਤਮਾ ਦਾ ਨਾਮ ਸਿਮਰਿਆ। ਅਬ ਮੈਂ ਪੂਰਾ ਪਾਇਆ, ਮੈਨੂੰ ਪੂਰਨ ਪ੍ਰਭੂ ਹੁਣ ਲੱਭ ਪਿਆ ਹੈ। ਰਾਗ ਸੂਹੀ ਮਹਿਲਾ ਪੰਜਵਾਂ ਘਰ ਛੇਵਾਂ। Ek Onkar ਸਤਿਗੁਰ ਪ੍ਰਸਾਦ। ਸਤਿਗੁਰ ਪਾਸ ਬੇਨੰਤੀਆ ਮਿਲੈ ਨਾਮ ਆਧਾਰਾ, ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਹੇ ਭਾਈ, ਮੈਂ ਗੁਰੂ ਦੇ ਪਾਸ ਸਦਾ ਰਜੋਈ ਕਰਨਾ ਕਿ ਮੈਨੂੰ ਪਰਮਾਤਮਾ ਨਾਮ ਮਿਲ ਜਾਏ। ਹੇ ਭਾਈ, ਸਦਾ ਕਾਇਮ ਰਹਿਣ ਵਾਲਾ ਪ੍ਰਭੂ ਪਾਤਸ਼ਾਹ ਜਿਸ ਮਨੁੱਖ ਤੇ ਦਇਆਵਾਨ ਹੁੰਦਾ ਉਸ ਨੂੰ ਨਾਮ ਮਿਲ ਜਾਂਦਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਤੂੰ ਸਦਾ ਕਾਇਮ ਰਹਿਣ ਵਾਲਾ, ਭਗਤਾਂ ਦੀ ਓਟ ਆਸਰਾ ਹੈ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ, ਸੱਚ ਤੇਰੇ ਖਜ਼ਾਨਿਆਂ, ਸੱਚ ਤੇਰਾ ਪਾਸਾਰਾ। ਪ੍ਰਭੂ, ਤੇਰਾ ਦਰਬਾਰ ਕਾਇਮ ਰਹਿਣ ਵਾਲਾ, ਤੇਰੇ ਖਜ਼ਾਨਿਆਂ 'ਚ ਤੇਰੇ ਪਦਾਰਥ ਸਦਾ ਥਿਰ ਰਹਿਣ ਵਾਲੇ ਨੇ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਨਿਰਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ ਜਿਨ ਹਰ ਨਾਮ ਪਿਆਰੈ। ਪ੍ਰਭੂ, ਤੇਰੀ ਹਸਤੀ ਐਸੀ ਹੈ, ਅਸੀਂ ਜੀਵ ਤੱਕ ਪਹੁੰਚ ਨਹੀਂ ਹੋ ਸਕਦੀ। ਪ੍ਰਭੂ, ਮੈਂ ਤੇਰੇ ਉਹਨਾਂ ਸੇਵਕਾਂ ਤੋਂ ਸਦਕੇ ਹਾਂ ਜਿਨ੍ਹਾਂ ਤੇਰਾ ਨਾਮ ਪਿਆਰਾ ਲੱਗਦਾ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗੰਮ ਅਪਾਰ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਹੇ ਬੇਅੰਤ ਪ੍ਰਭੂ, ਹੇ ਬੇਅੰਤ ਪ੍ਰਭੂ, ਕਿਸੇ ਵਡਭਾਗੀ ਨੂੰ ਤੂੰ ਮਿਲਣਾ, ਜਿਹਨੂੰ ਮਿਲਣਾ ਉਹਦੇ ਜਨਮ ਮਰਨ ਮੁੱਕ ਜਾਂਦੇ ਨੇ। ਪ੍ਰਭੂ, ਮੈਂ ਤੇਰੇ ਚਰਨਾਂ ਸਦਕੇ ਜਾਨਾ ਵਾਂ। ਜਿਸ ਮਨੁੱਖ ਨੂੰ ਗੁਰੂ ਮਿਲ ਪਿਆ, ਉਸ ਨੂੰ ਪਰਮਾਤਮਾ ਮਿਲ ਪਿਆ। ਰਾਗ ਸੂਹੀ ਮਹਿਲਾ ਪੰਜਵਾਂ ਘਰ ਸਤਵਾਂ। Ek Onkar ਸਤਿਗੁਰ ਪ੍ਰਸਾਦ। ਤੇਰਾ ਪਾਣਾ ਤੂੰ ਹੈ ਮਨਾਹੇ, ਜਿਸਨੂੰ ਹੋਏ ਦਿਆਲਾ। ਸਾਈ ਭਗਤ ਜੋ ਤੁਧ ਭਾਵੈ, ਤੂੰ ਸਰਬ ਜੀਆਂ ਪ੍ਰਤਪਾਲਾ। ਹੇ ਪ੍ਰਭੂ, ਜਿਸ ਮਨੁੱਖ ਉੱਤੇ ਤੂੰ ਦਇਆਵਾਨ ਹੁੰਨਾ, ਤੂੰ ਆਪ ਹੀ ਉਸ ਨੂੰ ਆਪਣੀ ਰਜਾ 'ਚ ਤੋਰਨਾ। ਅਸਲ ਭਗਤੀ ਉਹੀ ਹੈ ਜੋ ਤੈਨੂੰ ਪਸੰਦ ਆ ਜਾਂਦੀ ਹੈ। ਮੇਰਾ ਰਾਮ ਰਾਏ ਸੰਤਾ ਟੇਕ ਤੁਮਾਰੀ, ਜੋ ਤੁਧ ਭਾਵੈ ਸੋ ਪਰਵਾਨ, ਮਨ ਤਨ ਤੂੰ ਹੈ ਆਧਾਰੀ। ਰਹਾਉ। ਹੇ ਪ੍ਰਭੂ ਪਾਤਸ਼ਾਹ, ਤੇਰੇ ਸੰਤਾਂ ਨੂੰ ਤੇਰਾ ਹੀ ਆਸਰਾ, ਜੋ ਕੁਛ ਤੈਨੂੰ ਚੰਗਾ ਲੱਗਦਾ ਉਹੀ ਤੇਰੇ ਸੰਤਾਂ ਨੂੰ ਪ੍ਰਵਾਨ ਹੁੰਦਾ ਰਹਾ।
ਤੂੰ ਦਿਆਲ ਕਿਰਪਾਲ ਕਿਰਪਾ ਨਿਧ ਮਨਸਾ ਪੂਰਨ ਹਾਰਾ, ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ। ਹੇ ਪ੍ਰਭੂ, ਤੂੰ ਦਇਆ ਦਾ ਘਰ ਹੈ, ਕਿਰਪਾ ਦਾ ਖਜ਼ਾਨਾ ਹੈ। ਜਿੰਦ ਦੇ ਮਾਲਕ ਪ੍ਰੀਤਮ ਪ੍ਰਭੂ, ਤੇਰੇ ਸਾਰੇ ਭਗਤ ਤੈਨੂੰ ਪਿਆਰੇ ਲੱਗਦੇ ਨੇ। ਤੂੰ ਅਥਾਹ ਅਪਾਰ ਅਤ ਉੱਚਾ, ਕੋਈ ਅਵਰ ਨ ਤੇਰੀ ਭਾਤੇ। ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ। ਪ੍ਰਭੂ, ਤੇਰੀ ਡੂੰਘਾਈ ਕਿਸੇ ਹੱਦ ਤੱਕ ਲੱਭੀ ਨਹੀਂ। ਹੇ ਮਾਲਕ, ਸੁੱਖ ਦੇਣ ਵਾਲੇ, ਅਸੀਂ ਜੀਵ ਤੇਰੇ ਅੱਗੇ ਹੀ ਰਜੋਈ ਕਰਨੇ ਆ। ਦਿਨ ਰੈਣ ਸਾਸ ਸਾਸ ਗੁਣ ਗਾਵਾਂ, ਜੇ ਸੁਆਮੀ ਤੁਧ ਭਾਵਾਂ। ਨਾਮ ਤੇਰਾ ਸੁਖ ਨਾਨਕ ਮੰਗੈ, ਸਾਹਿਬ ਤੁਠੈ ਪਾਵਾਂ। ਸੁਆਮੀ, ਜੇ ਮੈਂ ਤੈਨੂੰ ਚੰਗਾ ਲੱਗਾ, ਤੇਰੀ ਮਿਹਰ ਹੋਵੇ, ਦਿਨ ਰਾਤ ਹਰੇਕ ਸਾਹ ਨਾਲ ਗੁਣ ਗਾਉਂਦਾ ਰਹਾਂ। ਤੇਰਾ ਦਾਸ ਨਾਨਕ ਤੇਥੋਂ ਨਾਮ ਮੰਗਦਾ, ਕਿਰਪਾ ਕਰ ਮੈਨੂੰ ਇਹ ਦਾਤ ਮਿਲ ਜਾਏ। ਸੂਹੀ ਮਹਿਲਾ ਪੰਜਵਾਂ। ਵਿਸਰੈ ਨਾਹੀ ਜਿਤ ਤੂੰ ਕਬਹੂ, ਸੋ ਥਾਨ ਤੇਰਾ ਕੇਹਾ। ਆਠ ਪਹਿਰ ਜਿਤ ਤੁਧ ਧਿਆਈ, ਨਿਰਮਲ ਹੋਵੈ ਦੇਹਾ। ਹੇ ਮੇਰੇ ਰਾਮ, ਤੇਰਾ ਉਹ ਸਾਧ ਸੰਗ ਬੜਾ ਹੀ ਅਚਰਜ ਹੈ, ਜਿਸ ਵਿੱਚ ਬੈਠਿਆਂ ਤੂੰ ਕਦੀ ਨਹੀਂ ਭੁੱਲਦਾ, ਜਿਸ ਵਿੱਚ ਬੈਠ ਕੇ ਮੈਂ ਤੈਨੂੰ ਅੱਠੇ ਪਹਿਰ ਯਾਦ ਕਰ ਸਕਾਂ। ਮੇਰੇ ਰਾਮ ਹਉ ਸੋ ਥਾਨ ਭਾਲਣ ਆਇਆ, ਖੋਜਤ ਖੋਜਤ ਪਿਆ ਸਾਧ ਸੰਗ ਤਿਨ ਸ਼ਰਨਾਈ ਪਾਇਆ ਰਹਾਉ। ਮੇਰੇ ਰਾਮ, ਮੈਂ ਉਹ ਥਾਂ ਲੱਭਣ ਤੁਰ ਪਿਆ ਵਾਂ, ਲੱਭਦਿਆਂ ਲੱਭਦਿਆਂ ਮੈਨੂੰ ਗੁਰਮੁਖਾਂ ਦਾ ਸਾਥ ਮਿਲ ਪਿਆ ਰਹਾਉ। ਵੇਦ ਪੜੇ ਪੜ ਬ੍ਰਹਮੇ ਹਾਰੇ, ਇਕ ਤਿਲ ਨਹੀਂ ਕੀਮਤ ਪਾਈ। ਸਾਧਕ ਸਿੱਧ ਫਿਰੈ ਮਿਲ ਲਾਤੇ, ਤੇ ਭੀ ਮੋਹਿ ਮਾਈ। ਮੇਰੇ ਰਾਮ, ਬ੍ਰਹਮਾ ਅਨੇਕਾਂ ਦੇਵਤੇ ਪੜ੍ਹ ਪੜ੍ਹ ਕੇ ਥੱਕ ਗਏ, ਪਰ ਤੇਰੀ ਕਦਰ ਨਹੀਂ ਸਮਝ ਸਕੇ। ਸਾਧਕ ਕਰਨ ਵਾਲੇ ਜੋਗੀ, ਕਰਾਮਾਤ ਜੋਗੀ ਤੈਨੂੰ ਵਿਲਕਦੇ ਰਹੇ, ਪਰ ਤੇਰਾ ਦੀਦਾਰ ਨਾ ਹੋਇਆ। 10 ਅਵਤਾਰ ਰਾਜੇ ਹੋਏ ਵਰਤੇ, ਮਹਾਦੇਵ ਅਵਧੂਤਾ। ਤਿਨ ਭੀ ਅੰਤ ਨਾ ਪਾਇਓ ਤੇਰਾ, ਲਾਏ ਥਕੇ ਬੇਪੂਤਾ। ਹੇ ਮੇਰੇ ਰਾਮ, ਵਿਸ਼ਨੂੰ ਦੇ 10 ਅਵਤਾਰ ਵੱਡੇ ਵੱਡੇ ਯੁੱਗਾਂ 'ਚ ਹੋਏ ਨੇ। ਸ਼ਿਵ ਜੀ ਬੜਾ ਤਿਆਗੀ ਹੋਇਆ, ਪਰ ਉਹ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਿਆ। ਸਹਿਜ ਸੂਖ ਆਨੰਦ ਨਾਮ ਰਸ, ਹਰ ਸੰਤੀ ਮੰਗਲ ਗਾਇਆ। ਸਫਲ ਦਰਸ਼ਨ ਭੇਟਿਓ ਗੁਰੂ ਨਾਨਕ, ਤਾ ਮਨ ਤਨ ਹਰ ਹਰ ਧਿਆਇਆ। ਜਿਨ੍ਹਾਂ ਸੰਤ ਜਨਾਂ ਨੇ ਪਰਮਾਤਮਾ ਦੀ ਸਿਫਤੋ ਸਲਾਹ ਦਾ ਗੀਤ ਗਾਇਆ ਹੈ, ਉਹਨਾਂ ਨਾਮ ਰਸ ਚੱਖ ਲਿਆ। ਹੇ ਨਾਨਕ ਆਖ, ਜਦੋਂ ਉਹਨਾਂ ਨੂੰ ਗੁਰੂ ਮਿਲ ਪਿਆ, ਜਿਸ ਦਾ ਦਰਸ਼ਨ ਹੀ ਜੀਵਨ ਮਨੋਰਥ ਪੂਰਾ ਕਰ ਦਿੰਦਾ, ਉਹਨਾਂ ਫਿਰ ਆਪਣੇ ਮਨ ਵਿੱਚ, ਆਪਣੇ ਹਿਰਦੇ 'ਚ ਪਰਮਾਤਮਾ ਦਾ ਧਿਆਨ ਸ਼ੁਰੂ ਕਰ ਦਿੱਤਾ। ਸੂਹੀ ਮਹਿਲਾ ਪੰਜਵਾਂ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ।
ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਹੇ ਭਾਈ, ਇਹ ਧਾਰਮਿਕ ਕੰਮ ਵਿਖਾਵੇ ਨੇ, ਜਿੰਨੇ ਤੀਰਥਾਂ ਦੇ ਇਸ਼ਨਾਨ ਨੇ, ਉਹਨਾਂ ਨੂੰ ਮਸੂਲਿਆ ਜਮ ਲੁੱਟ ਲੈਂਦਾ। ਇਸ ਵਾਸਤੇ ਵਾਸਨਾ ਰਹਿਤ ਹੋ ਕੇ ਕਰਤਾਰ ਦੀ ਸਿਫਤੋ ਸਲਾਹ ਕਰਿਆ ਕਰੋ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਰਹਾਉ। ਹੇ ਸੰਤ ਜਨੋ, ਸਿਫਤੋ ਸਲਾਹ ਦੀ ਬਰਕਤ ਨਾਲ ਸੰਸਾਰ ਸਮੁੰਦਰ ਦਾ ਸਾਗਰ ਤਰ ਜਾਈਦਾ। ਜੇ ਕੋਈ ਮਨੁੱਖ ਸੰਤਾਂ ਦੇ ਉਪਦੇਸ਼ ਨੂੰ ਕਮਾਵੇ, ਉਹ ਪਾਰ ਲੰਘ ਜਾਂਦਾ। ਰਹਾਉ। ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਹੇ ਭਾਈ, ਕਰੋੜਾਂ ਤੀਰਥਾਂ ਤੇ ਇਸ਼ਨਾਨ ਕਰਦਿਆਂ ਮੈਲ ਲੱਗੀ ਰਹਿੰਦੀ ਹੈ, ਪਰ ਜਿਹੜਾ ਮਨੁੱਖ ਸੰਗਤ 'ਚ ਜਪਦਾ ਹੈ, ਉਹ ਨਿਰਮਲ ਹੋ ਜਾਂਦਾ। ਵੇਦ ਕਤੇਬ ਸਿਮਰਤ ਸਭ ਸਾਸਤ, ਪੜਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਵੇਦਾਂ, ਸਿਮਰਤੀਆਂ, ਸ਼ਾਸਤਰਾਂ ਨੂੰ ਪੜ੍ਹਿਆ ਭਾਈ ਮੁਕਤੀ ਨਹੀਂ ਹੁੰਦੀ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਨਾਮ ਜਪਦਾ, ਉਹ ਨਿਰਮਲ ਹੋ ਜਾਂਦਾ। ਖੱਤਰੀ ਬ੍ਰਾਹਮਣ ਸ਼ੂਦ ਵੈਸ਼, ਉਪਦੇਸ਼ ਚਉ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੈ ਉਧਰੈ, ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਭਾਵੇਂ ਕਿਸੇ ਵਰਨ ਕਿਸੇ ਵੀ ਜਾਤ ਦਾ ਹੋਵੇ, ਪ੍ਰਭੂ ਦੇ ਰਾਹ ਤੇ ਤੁਰ ਕੇ ਜੋ ਨਾਮ ਜਪਦਾ ਹੈ, ਉਹ ਸੰਸਾਰ ਸਾਗਰ ਤੋਂ ਮਹਾਰਾਜ ਕਹਿਣ ਲੱਗੇ ਭਾਈ ਤਰ ਜਾਂਦਾ। ਸੂਹੀ ਮਹਿਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸ਼ੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮਹਾਰਾਜ ਕਹਿਣ ਲੱਗੇ ਭਾਈ ਉਹ ਸੰਤ ਜਨ ਪਰਮਾਤਮਾ ਦੇ ਨਾਮ ਚ ਰੰਗੇ ਨੇ, ਕਿਉਂਕਿ ਜੋ ਪ੍ਰਭੂ ਕਰਦਾ ਸਤ ਕਰਕੇ ਮੰਨਦੇ, ਉਹਨਾਂ ਦੀ ਸ਼ੋਭਾ ਸਭ ਥਾਂ ਤੇ ਵੇ। ਰਾਮ ਹਰ ਸੰਤਾਂ ਜੇ ਵਡ ਨਾ ਕੋਈ, ਭਗਤਾ ਬਣਿਆਈ ਪ੍ਰਭ ਆਪਣੇ ਸਿਉ, ਜਲ ਤਲ ਮਹੀਅਲ ਸੋਈ। ਰਹਾਉ। ਹੇ ਪ੍ਰਭੂ, ਤੇਰੇ ਸੰਤਾਂ ਦੇ ਬਰਾਬਰ ਕੋਈ ਨਹੀਂ। ਸੰਤ ਜਨਾਂ ਦੀ ਪਰਮਾਤਮਾ ਨਾਲ ਡੂੰਘੀ ਪ੍ਰੀਤ ਬਣੀ ਰਹਿੰਦੀ। ਰਹਾਉ। ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਭਾਈ, ਕਰੋੜਾਂ ਅਪਰਾਧ ਕਰਨ ਵਾਲਾ ਮਨੁੱਖ ਸਾਧ ਸੰਗਤ ਚ ਟਿਕ ਕੇ ਬਚ ਜਾਂਦਾ। ਜੇ ਕੋਈ ਮਨੁੱਖ ਅਨੇਕਾਂ ਜਨਮਾਂ ਤੋਂ ਪਰਮਾਤਮਾ ਨਾਲ ਵਿਛੜਿਆ, ਸੰਤ ਜਨ ਅਜਿਹੇ ਮਨੁੱਖਾਂ ਨੂੰ ਲਿਆ ਕੇ ਪਰਮਾਤਮਾ ਨਾਲ ਮਿਲਾ ਦਿੰਦਾ।
ਮਾਇਆ ਮੋਹ ਭਰਮ ਕੋ ਕਾਟੈ ਸੰਤ ਸ਼ਰਨ ਜੋ ਆਵੈ। ਜਿਹਾ ਮਨੋਰਥ ਕਰ ਆਰਾਧੇ ਸੋ ਸੰਤਨ ਦੇ ਭਾਵੈ। ਹੇ ਭਾਈ, ਜਿਹੜਾ ਮਨੁੱਖ ਸੰਤਾਂ ਦੀ ਸ਼ਰਨ ਆ ਪੈਂਦਾ, ਸੰਤ ਉਸ ਦੇ ਅੰਦਰੋਂ ਮਾਇਆ ਦਾ ਮੋਹ ਭਟਕਣਾ ਮੁਕਾ ਦਿੰਦੇ ਨੇ। ਮਨੁੱਖ ਜਿਹੋ ਜਿਹੀ ਵਾਸਨਾ ਧਾਰ ਕੇ ਪ੍ਰਭੂ ਦਾ ਸਿਮਰਨ ਕਰਦੇ ਨੇ, ਉਹੋ ਜਿਹਾ ਫਲ ਮਿਲ ਜਾਂਦਾ। ਜਨ ਕੀ ਮਹਿਮਾ ਕੇਤਕ ਵਰਨੋ ਜੋ ਪ੍ਰਭ ਆਪਣੇ ਭਾਣੇ। ਕਹੋ ਨਾਨਕ ਜਿਨ ਸਤਿਗੁਰ ਭੇਟਿਆ ਸੇ ਸਭ ਤੇ ਭਏ ਨਿਕਾਣੇ। ਹੇ ਭਾਈ, ਜਿਹੜੇ ਸੇਵਕ ਪ੍ਰਭੂ ਨੂੰ ਪਿਆਰੇ ਲੱਗ ਚੁੱਕੇ ਨੇ, ਮੈਂ ਉਹਨਾਂ ਦੀ ਕਿੰਨੀ ਕੁ ਵਡਿਆਈ ਕਰਾਂ। ਨਾਨਕ ਆਖਦਾ, ਜਿਨ੍ਹਾਂ ਮਨੁੱਖਾਂ ਨੂੰ ਗੁਰੂ ਮਿਲ ਪਿਆ, ਉਹ ਸਾਰੀ ਲੁਕਾਈ ਤੋਂ ਬੇਮੁਥਾਜੇ ਹੋ ਜਾਂਦੇ ਨੇ। ਸੂਹੀ ਮਹਿਲਾ ਪੰਜਵਾਂ। ਮਹਾ ਅਗਨ ਤੇ ਤੁਧ ਹਾਥ ਦੇ ਰਾਖੇ ਭਏ ਤੇਰੀ ਸ਼ਰਨਾਈ। ਤੇਰਾ ਮਾਨ ਤਾਨ ਰਿਦ ਅੰਤਰ ਹੋਰ ਦੂਜੀ ਆਸ ਚੁਕਾਈ। ਹੇ ਪ੍ਰਭੂ, ਜਿਹੜੇ ਮਨੁੱਖ ਤੇਰੀ ਸ਼ਰਨ ਆ ਗਏ, ਤੁਸੀਂ ਆਪ ਹੱਥ ਦੇ ਕੇ ਉਹਨਾਂ ਨੂੰ ਬਚਾ ਲਿਆ, ਉਹਨਾਂ ਨੂੰ ਕਿਸੇ ਹੋਰ ਦੀ ਮਦਦ ਦੀ ਆਸ ਆਪਣੇ ਦਿਲੋਂ ਮੁਕਾ ਦਿੱਤੀ। ਮੇਰੇ RAM ਰਾਏ ਤੁਧ ਚਿਤ ਆਇ ਉਭਰੇ, ਤੇਰੀ ਟੇਕ ਪਰਵਾਸਾ ਤੁਮਰਾ, ਜਪ ਨਾਮ ਤੁਮਾਰਾ ਉਧਰੇ ਰਹਾਉ। ਹੇ ਪ੍ਰਭੂ ਪਾਤਸ਼ਾਹ, ਜੇ ਤੂੰ ਜੀਵਾਂ ਦੇ ਚਿੱਤ 'ਚ ਆ ਵਸੇ ਤੇ ਮਨੁੱਖ ਡੁੱਬਣੋਂ ਬਚ ਜਾਂਦਾ, ਉਹ ਮਨੁੱਖ ਤੇਰਾ ਨਾਮ ਜਪ ਕੇ ਵਿਕਾਰਾਂ ਤੋਂ ਖਲਾਸ ਹੋ ਜਾਂਦਾ। ਅੰਧ ਕੂਪ ਤੇ ਕਾਢ ਲਿਏ ਤੁਮ ਆਪ ਭਏ ਕਿਰਪਾਲਾ, ਸਾਰ ਸਮਾਲ ਸਰਬ ਸੁਖ ਦੀਏ ਆਪ ਕਰੇ ਪ੍ਰਤਪਾਲਾ। ਹੇ ਪ੍ਰਭੂ, ਜਿਨ੍ਹਾਂ ਮਨੁੱਖਾਂ ਉੱਤੇ ਤੁਸੀਂ ਆਪ ਦਇਆਵਾਨ ਹੋ ਗਏ, ਉਹ ਹਨੇਰੇ ਖੂਹ 'ਚ ਉਹਨਾਂ ਨੂੰ ਕੱਢ ਲਿਆ, ਤੂੰ ਉਹਨਾਂ ਦੀ ਸਾਰ ਲੈ ਕੇ ਉਹਨਾਂ ਦੀ ਸੰਭਾਲ ਕਰਕੇ ਸਾਰੇ ਸੁੱਖ ਬਖਸ਼ੇ ਨੇ। ਆਪਣੀ ਨਦਰ ਕਰੇ ਪਰਮੇਸ਼ਰ ਬੰਧਨ ਕਾਟ ਛਡਾਏ, ਆਪਣੀ ਭਗਤ ਪ੍ਰਭ ਆਪ ਕਰਾਈ ਆਪੇ ਸੇਵਾ ਲਾਏ। ਪ੍ਰਭੂ ਆਪ ਹੀ ਬੰਧਨ ਕੱਟਦਾ, ਆਪ ਹੀ ਬਖਸ਼ਿਸ਼ਾਂ ਕਰਦਾ, ਆਪ ਹੀ ਆਪਣੀ ਭਗਤੀ ਚਲਾਉਂਦਾ। ਭਰਮ ਗਿਆ ਭੈ ਮੋਹ ਬਿਨਾਸੇ ਮਿਟਿਆ ਸਗਲ ਵਿਸੂਰਾ। ਨਾਨਕ ਦਇਆ ਕਰੀ ਸੁਖ ਦਾਤੈ ਭੇਟਿਆ ਸਤਿਗੁਰ ਪੂਰਾ। ਉਹਨਾਂ ਅੰਦਰੋਂ ਭਟਕਣਾ ਦੂਰ ਹੋ ਗਈ, ਮੋਹ ਮਿਹਰ ਤੇ ਸਭ ਮੁੱਕ ਗਏ। ਹੇ ਨਾਨਕ, ਸੁੱਖ ਦੇਣ ਵਾਲੇ ਪ੍ਰਭੂ ਨੇ ਜਿਨ੍ਹਾਂ ਉਤੇ ਦਇਆ ਕੀਤੀ, ਉਹਨਾਂ ਨੂੰ ਪੂਰਾ ਗੁਰੂ ਮਿਲ ਪਿਆ। ਸੂਹੀ ਮਹਿਲਾ ਪੰਜਵਾਂ। ਜਬ ਕਛ ਨ ਸਿਓ ਤਬ ਕਿਆ ਕਰਤਾ ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ ਠਾਕੁਰ ਰਚਨ ਰਚਾਇਆ। ਹੇ ਭਾਈ, ਜਦੋਂ ਅਸੀਂ ਸੰਸਾਰ, ਅਜੇ ਸੰਸਾਰ ਹੀ ਨਹੀਂ ਸੀ, ਫਿਰ ਜੀਵ ਕਰਦਾ ਵੀ ਕੀ, ਕਿਹੜੇ ਕਰਮ ਕਰਕੇ ਹੋਂਦ ਚ ਆਇਆ? ਅਸਲ ਗੱਲ ਇਹ ਵੀ ਕਰਤਾਰ ਨੇ ਆਪ ਖੇਡ ਖੇਡੀ ਹੈ, ਤਾਂ ਹੀ ਸੰਸਾਰ ਬਣਿਆ।
ਮੇਰੇ ਰਾਮ ਰਾਏ ਮੁਝ ਤੇ ਕਛੂ ਨਾ ਹੋਈ, ਆਪੇ ਕਰਤਾ ਆਪ ਕਰਾਏ, ਸਿਰਫ ਸਰਬ ਨਿਰੰਤਰ ਸੋਈ। ਰਹਾਉ। ਹੇ ਭਾਈ, ਅਸੀਂ ਕੁਛ ਨਹੀਂ ਕਰ ਸਕਦੇ, ਕਰਤਾਰ ਆਪ ਹੀ ਕਰਨ ਵਾਲਾ ਤੇ ਆਪ ਹੀ ਕਰੀ ਜਾ ਰਿਹਾ। ਗਣਤੀ ਗਣੀ ਨਾ ਛੂਟੈ ਕਥੋਂ ਕਾਚੀ ਦੇਹ ਇਆਣੇ, ਕਿਰਪਾ ਕਰੋ ਪ੍ਰਭ ਕਰਨੈ ਹਾਰੇ, ਤੇਰੀ ਬਖਸ਼ ਨਿਰਾਲੀ। ਹੇ ਪ੍ਰਭੂ, ਅਸੀਂ ਜੀਵ ਅਣਜਾਣ ਅਕਲ ਵਾਲਿਆਂ, ਇਹ ਨਾਸ਼ਵੰਤ ਸਰੀਰ ਵਾਲਾ ਹੈ, ਇਸ ਕਿਸੇ ਦੇ ਕੀਤੇ ਕਰਮਾਂ ਦਾ ਲੇਖਾ ਗਿਣਿਆ ਗਿਆ ਤਾਂ ਇਸ ਵਿੱਚ ਕਿਸੇ ਤਰ੍ਹਾਂ ਸੁਰਖਰੂ ਨਹੀਂ ਹੋ ਸਕਦਾ। ਤੁਸੀਂ ਕਿਰਪਾ ਕਰੋ, ਬੰਦਾ ਤਾਂ ਤਰ ਸਕਦਾ। ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੂੰ ਹੀ ਧਿਆਈਐ। ਤੇਰੀ ਗਤ ਮੈਂ ਤੂੰ ਹੈ ਜਾਣੈ, ਕੁਦਰਤ ਕੀਮ ਨਾ ਪਾਈਐ। ਪ੍ਰਭੂ, ਸਾਰੇ ਜੀ ਜੰਤੂ ਤੁਸੀਂ ਪੈਦਾ ਕੀਤੇ ਨੇ, ਤੁਸੀਂ ਆਪ ਇਹਨਾਂ ਦੀ ਅਵਸਥਾ ਜਾਣਦੇ ਹੋ। ਨਿਰਗੁਣ ਮੁਗਧ ਅਜਾਣ ਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ। ਹੇ ਪ੍ਰਭੂ, ਮੈਂ ਗੁਣਹੀਨ ਹਾਂ, ਮੂਰਖ ਹਾਂ, ਬੇਸਮਝ ਹਾਂ, ਕੋਈ ਸੂਝ ਨਹੀਂ। ਮਿਹਰ ਕਰ, ਤੇਰਾ ਦਾਸ ਨਾਨਕ ਤੇਰਾ ਗੁਣ ਗਾਉਂਦਾ ਰਵੇ, ਤੇਰੇ ਨਾਨਕ ਨੂੰ ਤੇਰੀ ਰਜ਼ਾ ਮਿੱਠੀ ਲੱਗਦੀ ਰਵੇ। ਨਿਰਗੁਣ ਮੁਗਧ ਅਜਾਣ ਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।